ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦੱਸਾਂਗੇ ਛਿਆਨਵੇਂ ਕਰੋੜ ਖਾਲਸਾ ਦਾ ਇਤਿਹਾਸ ਅਤੇ ਉਸ ਦਾ ਅਰਥ ਕੀ ਹੈ ਅਤੇ ਖਾਲਸਾ ਰਾਜ ਕਿਸ ਤਰ੍ਹਾਂ ਆਊਗਾ। ਤੁਸੀਂ ਬਹੁਤ ਸਾਰੇ ਨਿਹੰਗ ਸਿੰਘਾਂ ਦੇ ਕੋਲ ਅਤੇ ਸੋਸ਼ਲ ਮੀਡੀਆ ਉੱਤੇ ਇਹ ਸ਼ਬਦ ਜ਼ਰੂਰ ਸੁਣਿਆ ਹੋਵੇਗਾ, ਛਿਆਨਵੇਂ ਕਰੋੜੀ ਖਾਲਸਾ। ਨਿਹੰਗ ਸਿੰਘਾਂ ਦੇ ਦਲਾਂ ਅਤੇ ਗੱਡੀਆਂ ਦੇ ਉੱਤੇ ਵੀ ਅਕਸਰ ਇਹ ਲਿਖਿਆ ਮਿਲਦਾ ਹੈ, ਬੁੱਢਾ ਦਲ ਛਿਆਨਵੇਂ ਕਰੋੜੀ ਖਾਲਸਾ। ਇਸ ਲਈ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਇਹ ਸਵਾਲ ਜ਼ਰੂਰ ਹੋਵੇਗਾ, ਇਹ ਛਿਆਨਵੇਂ ਕਰੋੜੀ ਖਾਲਸਾ ਦਾ ਅਰਥ ਕੀ ਹੈ? ਬਹੁਤ ਸਾਰੇ ਧਾਰਮਿਕ ਗੀਤ ਵੀ ਆਏ ਨੇ। ਅੱਜ ਆਪਾਂ ਛਿਆਨਵੇਂ ਕਰੋੜੀ ਖਾਲਸੇ ਦੇ ਵਿਸ਼ੇ ਬਾਰੇ ਗੱਲ ਕਰਾਂਗੇ ਕਿ ਛਿਆਨਵੇਂ ਕਰੋੜੀ ਦਾ ਅਰਥ ਕੀ ਹੈ, ਛਿਆਨਵੇਂ ਕਰੋੜ ਖਾਲਸਾ ਕਦੋਂ ਆਵੇਗਾ। ਪਹਿਲਾਂ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇਸ ਪੰਕਤੀ ਦਾ ਜ਼ਿਕਰ ਜ਼ਰੂਰ ਕਰਾਂਗੇ। ਅਠਾਰਾਂ ਭਾਰ ਬਨਸਪਤੀ ਮਾਲਨੀ, ਛਿਆਨਵੇਂ ਕਰੋੜ ਮੇਘਮਾਲਾ ਪਾਣੀ ਹਰਿਆ। ਜਿਵੇਂ ਛਿਆਨਵੇਂ ਕਰੋੜ ਬੱਦਲ ਗੱਜਦੇ ਨੇ ਤਾਂ ਧਰਤੀ ਉੱਤੇ ਪਰਲੋ ਆ ਜਾਂਦੀ ਹੈ। ਇੰਨਾ ਜ਼ਿਆਦਾ ਮੀਂਹ ਪੈਂਦਾ ਹੈ ਕਿ ਚਾਰੇ ਪਾਸੇ ਪਾਣੀ ਪਾਣੀ ਹੋ ਜਾਂਦਾ ਹੈ। ਤਾਂ ਛਿਆਨਵੇਂ ਕਰੋੜੀ ਤੋਂ ਇਹ ਭਾਵ ਲਿਆ ਜਾਂਦਾ ਹੈ। ਜਦੋਂ ਗੁਰੂ ਦਾ ਖਾਲਸਾ ਛਿਆਨਵੇਂ ਕਰੋੜ ਬੱਦਲਾਂ ਵਾਂਗੂ ਗੱਜਦਾ ਹੈ ਤਾਂ ਇੰਜ ਲੱਗਦਾ ਹੈ ਕਿ ਜਿਵੇਂ ਜੰਗ ਦੇ ਮੈਦਾਨ ਵਿੱਚ ਪਰਲੋ ਆ ਗਈ ਹੋਵੇ। ਮਤਲਬ ਕਿ ਗੁਰੂ ਪੰਥ ਵਾਸਤੇ ਇੱਕ ਅਲੰਕਾਰ ਵਜੋਂ ਛਿਆਨਵੇਂ ਕਰੋੜੀ ਸ਼ਬਦ ਵਰਤਿਆ ਜਾਂਦਾ ਹੈ। ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਜ਼ਰੂਰ ਗਏ ਹੋਣਗੇ। ਉੱਥੇ ਇੱਕ ਗੁਰਦੁਆਰਾ ਸਾਹਿਬ ਹੈ ਜਿਸ ਦਾ ਨਾਮ ਹੈ ਮਾਲ ਟੇਕੜੀ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਇੱਕ ਗੁਪਤ ਖਜ਼ਾਨੇ ਦੀ ਜਗ੍ਹਾ ਵੀ ਸੀ। ਗੁਰੂ ਹਰਗੋਬਿੰਦ ਸਿੰਘ ਜੀ ਨੇ ਕਰਤਾਰਪੁਰ ਤੋਂ ਇੱਕ ਫਕੀਰ ਲੱਕੜ ਸ਼ਾਹ ਨੂੰ ਇਸ ਖਜ਼ਾਨੇ ਦੀ ਰਾਖੀ ਕਰਨ ਲਈ ਭੇਜਿਆ ਸੀ। ਇਹ ਫਕੀਰ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਤੋਂ ਲੈ ਕੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਤੱਕ ਇਸ ਸਥਾਨ ਦੀ ਰਾਖੀ ਕਰਦਾ ਰਿਹਾ, ਜਿਸ ਦੇ ਲਈ ਇਸ ਫਕੀਰ ਨੂੰ ਦੋ ਮੋਹਰਾਂ ਰੋਜ਼ ਮਿਲਦੀਆਂ ਸਨ। ਜਦੋਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਆਏ ਤਾਂ ਖਾਲਸਾਈ ਫੌਜਾਂ ਨੇ ਗੁਰੂ ਸਾਹਿਬ ਤੋਂ ਤਨਖਾਹਾਂ ਮੰਗੀਆਂ ਤੇ ਨਾਲ ਹੀ ਆਪਣੇ ਘਰ ਜਾਣ ਦੀ ਆਗਿਆ ਵੀ ਮੰਗੀ। ਉਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਕਿਹਾ ਕਿ ਗੁਰਦੁਆਰਾ ਮਾਲ ਟੇਕੜੀ ਥਾਂ ਤੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਖਜ਼ਾਨਾ ਹੈ, ਉਹ ਲੈ ਕੇ ਆਓ। ਭਾਈ ਦਇਆ ਸਿੰਘ ਤੇ ਧਰਮ ਸਿੰਘ ਦੀ ਫੌਜ ਇਸ ਖਜ਼ਾਨੇ ਨੂੰ ਬੈਲ ਗੱਡੀਆਂ ਉੱਤੇ ਭਰ ਕੇ ਗੁਰੂ ਸਾਹਿਬ ਦੇ ਸਾਹਮਣੇ ਲੈ ਕੇ ਆਈ। ਉੱਥੇ ਗੁਰੂ ਸਾਹਿਬ ਨੇ ਢਾਲਾਂ ਭਰ ਭਰ ਕੇ ਫੌਜਾਂ ਨੂੰ ਮੋਹਰਾਂ ਵੰਡੀਆਂ ਅਤੇ ਬਾਕੀ ਬਚਿਆ ਹੋਇਆ ਖਜ਼ਾਨਾ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਦੁਆਰਾ ਮਾਲ ਟੇਕੜੀ ਤੇ ਰੱਖ ਦਿੱਤਾ। ਸਿੰਘਾਂ ਦੇ ਪੁੱਛਣ ਤੇ ਗੁਰੂ ਸਾਹਿਬ ਨੇ ਕਿਹਾ ਕਿ ਛਿਆਨਵੇਂ ਕਰੋੜ ਖਾਲਸਾ ਸਜੇਗਾ, ਉਦੋਂ ਇਸ ਖਜ਼ਾਨੇ ਦਾ ਢਾਈ ਦਿਨ ਅਟੁੱਟ ਲੰਗਰ ਵਰਤੇਗਾ। ਇੱਕ ਅਰਥ ਇਹ ਵੀ ਮੰਨਿਆ ਜਾਂਦਾ ਹੈ ਕਿ ਛਿਆਨਵੇਂ ਕਰੋੜ ਖਾਲਸੇ ਦਾ ਅਰਥ ਹੈ ਜੋ ਨਿਹੰਗ ਸਿੰਘਾਂ ਦਾ ਮੁਖੀ ਹੁੰਦਾ ਹੈ, ਜਥੇਦਾਰ ਹੁੰਦਾ ਹੈ, ਉਸ ਦੇ ਵਾਸਤੇ ਵੀ ਇਹ ਸ਼ਬਦ ਵਰਤਿਆ ਜਾਂਦਾ ਹੈ। ਛਿਆਨਵੇਂ ਕਰੋੜ ਖਾਲਸਾ, ਛਿਆਨਵੇਂ ਕਰੋੜ ਦਾ ਅਰਥ ਹੁੰਦਾ ਹੈ ਕਿ ਇੱਕ ਤਰ੍ਹਾਂ ਨਾਲ ਉਸ ਦੇ ਰੁਤਬੇ ਵਜੋਂ। ਇਸ ਤਰ੍ਹਾਂ ਕੁਝ ਲੋਕ ਇਹ ਵੀ ਮੰਨਦੇ ਹਨ ਕਿ ਆਪਣੇ ਮਨੁੱਖੀ ਸਰੀਰ ਵਿੱਚ ਸਿਰ ਤੋਂ ਪੈਰਾਂ ਤੱਕ ਛਿਆਨਵੇਂ ਕਰੋੜ ਰੋਮ ਹੁੰਦੇ ਹਨ ਅਤੇ ਜੋ ਰੋਮ ਰੋਮ ਵਿੱਚ ਵਾਹਿਗੁਰੂ ਮੰਤਰ ਧਿਆਉਂਦਾ ਹੈ, ਉਸ ਨੂੰ ਹੀ ਛਿਆਨਵੇਂ ਕਰੋੜੀ ਆਖਿਆ ਜਾਂਦਾ ਹੈ। ਇਸ ਤਰ੍ਹਾਂ ਇੱਕ ਵਾਰ ਭਾਈ ਦਇਆ ਸਿੰਘ ਨੇ ਗੁਰੂ ਸਾਹਿਬ ਨੂੰ ਵਾਰਤਾਲਾਪ ਕਰਦੇ ਹੋਏ ਪੁੱਛਿਆ ਕਿ ਪਾਤਸ਼ਾਹ ਜੀ, ਆਪ ਛਿਆਨਵੇਂ ਕਰੋੜੀ ਖਾਲਸਾ ਦੀ ਗੱਲ ਕਰਦੇ ਹੋ, ਸਿੰਘ ਤਾਂ ਇੱਕ ਵੀ ਨਹੀਂ ਸਾਜ ਰਿਹਾ। ਮੁਗਲ ਹਕੂਮਤ ਹਰ ਕਿਸੇ ਨੂੰ ਕਤਲ ਕਰ ਦਿੰਦੀ ਹੈ, ਛਿਆਨਵੇਂ ਕਰੋੜ ਖਾਲਸਾ ਕਦੋਂ ਆਵੇਗਾ? ਅਤੇ ਕਲਗੀਧਰ ਪਾਤਸ਼ਾਹ ਨੇ ਫਰਮਾਨ ਕਰਦੇ ਹੋਏ ਕਿਹਾ ਕਿ ਭਾਈ ਦਿਆਲ ਸਿੰਘ ਜੀ, ਸਮਾਂ ਆਊਗਾ ਜਦੋਂ ਛਿਆਨਵੇਂ ਕਰੋੜ ਖਾਲਸਾ ਪ੍ਰਗਟ ਹੋਵੇਗਾ ਅਤੇ ਅਸੀਂ ਉਦੋਂ ਹਵਾ ਵੀ ਇਹੋ ਜਿਹੀ ਚਲਾ ਦੇਵਾਂਗੇ ਕਿ ਜਿਸ ਨੂੰ ਵੀ ਉਹ ਹਵਾ ਲੱਗੂਗੀ, ਉਹ ਗੁਰੂ ਦਾ ਸਿੰਘ ਬਣ ਜਾਵੇਗਾ। ਤੇ ਛਿਆਨਵੇਂ ਕਰੋੜ ਤੋਂ ਭਾਵ ਲਿਆ ਜਾਂਦਾ ਹੈ ਕਿ ਬਹੁਤ ਸਾਰੇ ਲੋਕ ਸਿੰਘ ਬਣ ਜਾਣਗੇ। ਜਿਵੇਂ ਹੁਣ ਗਿਣਤੀ ਦੇ ਹਿਸਾਬ ਨਾਲ ਸਿੰਘਾਂ ਦੀ ਗਿਣਤੀ ਨੂੰ ਦੋ ਕਰੋੜ ਕਹਿ ਦਿੰਦੇ ਹਨ ਜਾਂ ਫਿਰ ਢਾਈ ਕਰੋੜ ਕਹਿ ਦਿੰਦੇ ਹਨ, ਪਰ ਸਿਦਕੀ ਸਿੱਖ ਮੰਨਦੇ ਹਨ ਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਛਿਆਨਵੇਂ ਕਰੋੜ ਖਾਲਸਾ ਸਾਜਿਆ ਹੋਇਆ ਹੈ, ਜਿਹੜਾ ਕਿ ਗੁਪਤ ਰੂਪ ਵਿੱਚ ਹੈ। ਇਹਨਾਂ ਵਿੱਚ ਬਹੁਤ ਸਾਰੇ ਸ਼ਹੀਦ ਸਿੰਘ ਹਨ ਜੋ ਕਿ ਗੁਰੂ ਦੇ ਪਿਆਰਿਆਂ ਦੀ ਮਦਦ ਕਰਦੇ ਹਨ। ਹੁਣ ਤੁਹਾਨੂੰ ਦੱਸਾਂਗੇ ਕਿ ਸੌ ਸਾਖੀ ਦੇ ਅਨੁਸਾਰ ਕਿਸ ਤਰ੍ਹਾਂ ਖਾਲਸਾ ਰਾਜ ਆਵੇਗਾ, ਕਿਹੜੀ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਉਣ ਵਾਲਾ ਹੈ। ਸੌ ਸਾਖੀ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਭਵਿੱਖ ਬਾਰੇ ਕੀ ਕੁਝ ਲਿਖਿਆ ਹੋਇਆ ਹੈ, ਹੁਣ ਆਪਾਂ ਉਸ ਬਾਰੇ ਗੱਲ ਕਰਾਂਗੇ। ਵੈਸੇ ਤਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਸੌ ਤੋਂ ਵੱਧ ਭਵਿੱਖਬਾਣੀਆਂ ਕੀਤੀਆਂ, ਪਰ ਜਿਨ੍ਹਾਂ ਵਿੱਚੋਂ ਆਪਾਂ ਕੁਝ ਹੈਰਾਨ ਕਰ ਦੇਣ ਵਾਲੀਆਂ ਭਵਿੱਖਬਾਣੀਆਂ ਬਾਰੇ ਹੀ ਗੱਲ ਕਰਾਂਗੇ। ਇਸ ਸੌ ਸਾਖੀ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਵੰਡ ਬਾਰੇ ਪਹਿਲਾਂ ਹੀ ਲਿਖਿਆ ਹੋਇਆ ਸੀ। ਸੌ ਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਭਾਰਤ ਵਿੱਚ ਇੱਕ ਵਿਧਵਾ ਔਰਤ ਦਾ ਰਾਜ ਆਊਗਾ। ਵਿਧਵਾ ਔਰਤ ਦਾ ਰਾਜ ਮਤਲਬ ਇੰਦਰਾ ਗਾਂਧੀ ਦਾ ਰਾਜ। ਇਸ ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਖਾਲਸਾ ਰਾਜ ਦਾ ਵੀ ਜ਼ਿਕਰ ਕੀਤਾ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਸਾਖੀ ਵਿੱਚ ਪਹਿਲਾਂ ਹੀ ਲਿਖਿਆ ਹੋਇਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਊਗਾ। ਇਸ ਰਾਜ ਵਿੱਚ ਹਿੰਦੂ ਮੁਸਲਮਾਨ ਸਾਰੇ ਰਲ ਕੇ ਰਹਿਣਗੇ। ਸੌ ਸਾਖੀ ਵਿੱਚ ਇਹ ਵੀ ਗੱਲ ਦਾ ਜ਼ਿਕਰ ਹੋਇਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਜਾਣ ਤੋਂ ਬਾਅਦ ਅੰਗਰੇਜ਼ਾਂ ਦਾ ਰਾਜ ਭਾਰਤ ਉੱਤੇ ਆ ਜਾਊਗਾ। ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਸੌ ਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਅੰਗਰੇਜ਼ਾਂ ਦੇ ਰਾਜ ਜਾਣ ਤੋਂ ਬਾਅਦ ਭਾਰਤ ਵਿੱਚ ਇੱਕ ਬਹੁਤ ਵੱਡੀ ਜੰਗ ਹੋਵੇਗੀ, ਜਿਸ ਵਿੱਚੋਂ ਪਾਕ ਨਾਮ ਦਾ ਦੇਸ਼ ਅਲੱਗ ਹੋ ਜਾਊਗਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਦੋਂ ਅੰਗਰੇਜ਼ ਭਾਰਤ ਛੱਡ ਕੇ ਗਏ, ਪਾਕ ਨਾਮ ਦਾ ਦੇਸ਼ ਭਾਰਤ ਨਾਲੋਂ ਅਲੱਗ ਹੋ ਗਿਆ। ਸੌ ਸਾਖੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਅਜਿਹਾ ਵੀ ਲਿਖਿਆ ਹੋਇਆ ਹੈ, ਇਸ ਵੰਡ ਤੋਂ ਬਾਅਦ ਭਾਰਤ ਵਿੱਚ ਦੋ ਤਿੰਨ ਜੰਗਾਂ ਹੋਰ ਲੱਗਣਗੀਆਂ ਅਤੇ ਇਸ ਜੰਗ ਵਿੱਚ ਬੰਗਲਾਦੇਸ਼ ਅਲੱਗ ਹੋ ਜਾਊਗਾ। ਜਿਵੇਂ ਕਿ ਤੁਹਾਨੂੰ ਪਤਾ ਕਿ ਬੰਗਲਾਦੇਸ਼ ਪਹਿਲਾਂ ਭਾਰਤ ਦਾ ਹਿੱਸਾ ਸੀ, ਹੁਣ ਬੰਗਲਾਦੇਸ਼ ਪਾਕਿਸਤਾਨ ਨਾਲੋਂ ਅਲੱਗ ਹੋ ਚੁੱਕਿਆ ਹੈ। ਉੱਨੀ ਸੌ ਇਕਹੱਤਰ ਦੇ ਵਿੱਚ ਬੰਗਲਾਦੇਸ਼ ਪਾਕਿਸਤਾਨ ਨਾਲੋਂ ਅਲੱਗ ਹੋ ਗਿਆ ਸੀ। ਸੌ ਸਾਖੀ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਭਾਰਤ ਉੱਤੇ ਇੱਕ ਵਿਧਵਾ ਦਾ ਰਾਜ ਆਊਗਾ, ਜਿਸ ਬਾਰੇ ਸੌ ਸਾਖੀ ਵਿੱਚ ਲਾਈਨਾਂ ਕੁਝ ਇਸ ਤਰ੍ਹਾਂ ਲਿਖੀਆਂ ਹੋਈਆਂ ਹਨ। ਰਾਜ ਚਲਸੀ ਰੰਡੀ ਕਾ, ਫੌਜਾਂ ਚੜੇ ਹਰਮੰਦਰ ਮੇ, ਖੁਰ ਭਿੱਜੇ ਘੋੜੇ ਕਾ ਹਰਮੰਦਰ ਮੇ ਆਨ। ਇਹਨਾਂ ਲਾਈਨਾਂ ਦਾ ਅਰਥ ਹੈ ਕਿ ਭਾਰਤ ਉੱਤੇ ਇੱਕ ਵਿਧਵਾ ਔਰਤ ਦਾ ਰਾਜ ਆਊਗਾ। ਜਦੋਂ ਇਹ ਰਾਜ ਭਾਰਤ ਉੱਤੇ ਆਊਗਾ ਤੇ ਫੌਜਾਂ ਹਰਮੰਦਰ ਸਾਹਿਬ ਉੱਤੇ ਚੜ੍ਹ ਕੇ ਆਉਣਗੀਆਂ ਅਤੇ ਇੰਨਾ ਖੂਨ ਵਹੂਗਾ ਕਿ ਘੋੜੇ ਦਾ ਖੁਰ ਵੀ ਖੂਨ ਵਿੱਚ ਭਿੱਜ ਜਾਊਗਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਉੱਨੀ ਸੌ ਚੁਰਾਸੀ ਵਿੱਚ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਉੱਤੇ ਅਟੈਕ ਕਰਵਾਇਆ, ਜਿਸ ਬਾਰੇ ਪੂਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ ਹੈ। ਦੂਜੇ ਪਾਸੇ ਦੇਖੀਏ ਤਾਂ ਉੱਨੀ ਸੌ ਇਕਹੱਤਰ ਦੀ ਗੱਲ ਹੈ, ਜਦੋਂ ਭਾਰਤ ਅਤੇ ਪਾਕਿਸਤਾਨ ਦੀ ਜੰਗ ਲੱਗੀ ਹੋਈ ਸੀ। ਇਹ ਜੰਗ ਚੌਦਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਸ਼ੁਰੂ ਹੋਈ ਅਤੇ ਸਤਾਰਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਖਤਮ ਹੋ ਗਈ ਸੀ। ਉਸ ਵੇਲੇ ਜਨਰਲ ਯਹੀਆ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ ਸੀ। ਉਸ ਸਮੇਂ ਭਾਰਤ ਵਿੱਚ ਬਲੈਕਆਊਟ ਲੱਗਾ ਹੋਇਆ ਸੀ। ਬਲੈਕਆਊਟ ਦਾ ਮਤਲਬ ਹੁੰਦਾ ਹੈ ਕਿ ਨਾ ਕੋਈ ਬੰਦਾ ਦੀਵਾ ਜਾਂ ਬੱਤੀ ਜਲਾ ਸਕਦਾ ਹੈ। ਉਸ ਟਾਈਮ ਇੱਕ ਸਿੱਖ ਨੇ ਅਜਿਹਾ ਯੁੱਧ ਲੜਿਆ ਕਿ ਪਾਕਿਸਤਾਨ ਨੂੰ ਭਾਰਤ ਦੇ ਸਾਹਮਣੇ ਹਥਿਆਰ ਸੁੱਟਣੇ ਪਏ। ਜਨਰਲ ਜਗਜੀਤ ਸਿੰਘ ਉਸ ਸਿੱਖ ਦਾ ਨਾਮ ਸੀ ਜਿਸ ਨੇ ਪਾਕਿਸਤਾਨ ਦੇ ਤਰਾਨਵੇਂ ਹਜ਼ਾਰ ਸੈਨਿਕਾਂ ਨੂੰ ਆਪਦੇ ਅੱਗੇ ਝੁਕਾ ਦਿੱਤਾ। ਇਸ ਤਰ੍ਹਾਂ ਸਤਾਰਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਪਾਕਿਸਤਾਨ ਨੇ ਆਪਦੀ ਹਾਰ ਕਬੂਲ ਕਰ ਲਈ ਸੀ ਅਤੇ ਅਠਾਰਾਂ ਦਸੰਬਰ ਉੱਨੀ ਸੌ ਇਕਹੱਤਰ ਨੂੰ ਬੰਗਲਾਦੇਸ਼ ਇੱਕ ਅਲੱਗ ਦੇਸ਼ ਦੇ ਰੂਪ ਵਿੱਚ ਬਣ ਗਿਆ ਸੀ। ਇਸ ਬਾਰੇ ਜ਼ਿਕਰ ਸੌ ਸਾਖੀ ਵਿੱਚ ਪਹਿਲਾਂ ਹੀ ਮਿਲਦਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਹੀ ਇਹ ਸਭ ਕੁਝ ਲਿਖ ਦਿੱਤਾ ਸੀ। ਸੌ ਸਾਖੀ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਉਣ ਬਾਰੇ ਖਾਲਸਾ ਰਾਜ ਬਾਰੇ ਲਿਖਦੇ ਹਨ, ਪਰ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਵੇਗਾ। ਮਲੇਸ਼ ਖਾਲਸੇ ਦਾ ਮਤਲਬ ਹੁੰਦਾ ਹੈ ਪੈਸੇ ਅਤੇ ਮੋਹ ਮਾਇਆ ਵਿੱਚ ਫਸਿਆ ਹੋਇਆ, ਪਰਾਈਆਂ ਔਰਤਾਂ ਨਾਲ ਸੰਗ ਕਰਨ ਵਾਲਾ, ਉਹ ਬੰਦਾ ਜੋ ਆਪਦੇ ਫਾਇਦੇ ਲਈ ਦੇਸ਼ ਨੂੰ ਹੀ ਵੇਚ ਦੇਵੇ, ਅੰਮ੍ਰਿਤਪਾਨ ਕਰਕੇ ਵੀ ਸ਼ਰਾਬ ਦੀ ਵਰਤੋਂ ਕਰਦਾ ਹੋਵੇ, ਇਸ ਨੂੰ ਮਲੇਸ਼ ਖਾਲਸਾ ਕਿਹਾ ਜਾਂਦਾ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਾਖੀ ਵਿੱਚ ਲਿਖਿਆ ਹੋਇਆ ਹੈ ਕਿ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਸ਼ ਖਾਲਸਾ ਆਊਗਾ, ਜੋ ਕਿ ਪੂਰੀ ਦੁਨੀਆ ਵਿੱਚ ਬਹੁਤ ਜ਼ਿਆਦਾ ਹੋਊਗਾ। ਸੌ ਸਾਖੀ।
ਵਿੱਚ ਪਹਿਲਾਂ ਵੀ ਲਿਖਿਆ ਹੋਇਆ ਹੈ ਕਿ ਪਾਕਿਸਤਾਨ ਅਤੇ ਭਾਰਤ ਦੀ ਜੰਗ ਹੋਵੇਗੀ। ਇਸ ਜੰਗ ਵਿੱਚ ਪਾਕਿਸਤਾਨ ਦੀ ਹੋਂਦ ਹੀ ਧਰਤੀ ਉੱਤੋਂ ਮਿਟ ਜਾਵੇਗੀ। ਇਸ ਜੰਗ ਤੋਂ ਬਾਅਦ ਦਿੱਲੀ ਤਖਤ ਉੱਤੇ ਖਾਲਸਾ ਰਾਜ ਬੈਠ ਜਾਊਗਾ ਅਤੇ ਇਸ ਤਰ੍ਹਾਂ ਭਾਰਤ ਵਿੱਚ ਖਾਲਸੇ ਦਾ ਰਾਜ ਆਊਗਾ। ਇਸ ਰਾਜ ਵਿੱਚ ਕੋਈ ਵੀ ਭੁੱਖਾ ਨੰਗਾ ਨਹੀਂ ਰਹੂਗਾ, ਸਭ ਰੱਜ ਕੇ ਖਾਣਗੇ ਅਤੇ ਸ਼ਾਂਤੀ ਨਾਲ ਆਪਦਾ ਜੀਵਨ ਬਤੀਤ ਕਰਨਗੇ। ਸੌ ਸਾਖੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ ਕਿ ਇਹ ਰਾਜ ਲਗਾਤਾਰ ਪੰਜ ਸੌ ਸਾਲ ਰਹੂਗਾ। ਇਸ ਤਰ੍ਹਾਂ ਖਾਲਸਾ ਪੂਰੀ ਦੁਨੀਆ ਵਿੱਚ ਫੈਲ ਜਾਊਗਾ। ਜਿਹੜਾ ਬੰਦਾ ਖਾਲਸਾ ਰਾਜ ਲੈ ਕੇ ਆਊਗਾ, ਉਸ ਦਾ ਨਾਮ ਸਾਖੀ ਵਿੱਚ ਦਲੀਪ ਸਿੰਘ ਲਿਖਿਆ ਹੋਇਆ ਹੈ। ਦਲੀਪ ਸਿੰਘ ਹੀ ਖਾਲਸਾ ਰਾਜ ਦਾ ਕਮਾਂਡਰ ਹੋਊਗਾ ਅਤੇ ਉਹ ਕਾਬਲ ਤੋਂ ਆਊਗਾ ਅਤੇ ਦਲੀਪ ਸਿੰਘ ਦੇ ਨਾਲ ਬੇਅੰਤ ਫੌਜਾਂ ਹੋਣਗੀਆਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।